ਦੋਰਾਹਾ ਜੀਟੀ ਰੋਡ ਤੇ ਬੇਆਬਾਦ ਕਲੋਨੀ 'ਚ ਅਵਾਰਾ ਪਸ਼ੂ ਨਾਲ ਹਾਦਸਾ ਹੋਣ ਨਾਲ ਜ਼ਖਮੀ ਵਿਅਕਤੀ ਦੀ ਮੌਤ ਤੋਂ ਬਾਅਦ ਸਮਾਜ ਸੇਵੀ ਦਾ ਦਿਲ ਦੁਖਿਆ, ਪ੍ਰਸ਼ਾਸਨ ਅਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਚੁੱਕੇ ਸਵਾਲ। ਉਹਨਾਂ ਕਿਹਾ ਕਿ ਦੋਰਾਹਾ ਸ਼ਹਿਰ 'ਚ ਜ਼ਖਮੀ ਨੂੰ ਸਾਂਭਣ ਲਈ ਕੋਈ ਸੁਵਿਧਾ ਨਹੀਂ, ਜੇਕਰ ਇਸ ਜ਼ਖਮੀ ਨੂੰ ਫਸਟ ਐਡ ਮਿਲ ਜਾਂਦੀ ਤਾਂ ਇਹ ਬਚ ਸਕਦਾ ਸੀ। ਉਹਨਾਂ ਨੇ ਕਿਹਾ ਕਿ ਦੋਰਾਹਾ ਵਿਖੇ ਸਰਕਾਰੀ ਹਸਪਤਾਲ ਤਾਂ ਹੈ, ਪਰ ਉੱਥੇ ਮਰੀਜ਼ਾਂ ਨੂੰ ਸਾਂਭਣ ਲਈ ਕੋਈ ਪ੍ਰਬੰਧ ਨਹੀਂ ਅਤੇ ਨਾ ਹੀ ਦੋਰਾਹਾ ਵਿਖੇ 108 ਐਂਬੂਲੈਂਸ ਹੈ। ਉਹਨਾਂ ਸਰਕਾਰ ਤੋਂ ਦੋਰਾਹਾ ਜੀਟੀ ਰੋਡ ਤੇ ਬਣੇ ਸਰਕਾਰੀ ਹਸਪਤਾਲ 'ਚ ਉਚਿਤ ਪ੍ਰਬੰਧਾਂ ਦੀ ਮੰਗ ਕੀਤੀ ਹੈ ਤਾਂ ਜੋ ਲੋਕਾਂ ਦੀ ਜਾਨ ਬਚਾਈ ਜਾ ਸਕੇ।
ਇਸ਼ੂ ਜੀ, ਕੀ ਮਾਮਲਾ? ਤੁਸੀਂ ਆ ਬੇਆਬਾਦ ਕਲੋਨੀ ਦੇ ਵਿੱਚ ਖੜੇ ਹੋ।
ਇਹ ਬੀਤੇ ਦਿਨੇ ਜੀ ਇੱਥੇ ਇੱਕ ਦੁਰਘਟਨਾ ਵਾਪਰੀ ਸੀ, ਐਕਸੀਡੈਂਟ ਹੋਇਆ ਸੀਗਾ ਤੇ ਇਸ ਕਰਕੇ ਅਸੀਂ ਇੱਥੇ ਖੜੇ ਆ। ਸਾਨੂੰ ਐਂਬੂਲੈਂਸ, ਤੁਹਾਨੂੰ ਸਾਰੇ ਸ਼ਹਿਰ ਨੂੰ ਪਤਾ ਹੈ ਕਿ ਸਾਡੀ ਐਂਬੂਲੈਂਸ ਦੀ ਸੇਵਾ ਚੱਲ ਰਹੀ ਆ। ਸਾਨੂੰ ਐਂਬੂਲੈਂਸ ਦੀ ਕਾਲ ਆਈ ਸੀਗੀ ਕਿ ਇੱਥੇ ਇੱਕ ਬੰਦੇ ਦਾ ਬਹੁਤ ਮਤਲਬ ਸੱਟ ਲੱਗੀ ਆ, ਉਹਦੇ ਬਹੁਤ ਤੇਜ਼ੀ ਨਾਲ ਖੂਨ ਵਹਿ ਰਿਹਾ। ਤੇ ਪੂਰੀ ਜਦੋਂ ਅੰਕਲ ਸੀਗੇ, ਇਹਨਾਂ ਨੇ ਪੇਸ਼ੈਂਟ ਨੂੰ ਉਹਨੂੰ ਚੱਕਿਆ ਤੇ ਖੂਨ ਇੰਨਾ ਜ਼ਿਆਦਾ ਸੀ ਕਿ ਬਾਲਟੀ ਜਿਵੇਂ ਐ ਖੂਨ ਦੀ ਪਾਣੀ ਦੀ ਡੋਲੀ ਹੁੰਦੀ, ਇੰਨਾ ਖੂਨ ਸੀਗਾ। ਤੇ ਜਦੋਂ ਕਾਰਨ ਦਾ ਪਤਾ ਲੱਗਿਆ ਜੀ ਖੂਨ ਵੀ ਹੋਇਆ ਕਿਵੇਂ ਐਕਸੀਡੈਂਟ, ਅਸੀਂ ਜਿਵੇਂ ਗੋ ਥਰੂ ਗਏ ਸੀਗੇ ਇਸ ਦੇ, ਇੱਕ ਅਵਾਰਾ ਪਸ਼ੂ ਨੇ ਉਹਨਾਂ ਨੂੰ ਟੱਕਰ ਮਾਰੀ। ਇਧਰੋਂ ਕਲੋਨੀ ਚੋਂ ਕ੍ਰਾਸ ਕਰ ਰਹੇ ਹੋਣੇ ਆ ਜਾਂ ਜਾ ਰਹੇ ਹੋਣੇ ਆ ਕਿਤੇ, ਅਵਾਰਾ ਪਸ਼ੂ ਕਰਕੇ ਐਕਸੀਡੈਂਟ ਵਾਪਰਿਆ ਜੀ, ਜੋ ਬਹੁਤ ਦਿਲ ਨੂੰ ਝਟਕਾ ਲੱਗਿਆ ਕਿ ਅਵਾਰਾ ਪਸ਼ੂਆਂ ਕਰਕੇ। ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਪੰਜਾਬ ਦੇ ਮਸ਼ਹੂਰ ਤੇ ਹੋਣਹਾਰ ਸਿੰਗਰ ਰਾਜਵੀਰ ਜਵੰਦਾ ਜੀ, ਉਹਨਾਂ ਦਾ ਵੀ ਜਾਨਵਰ ਕਰਕੇ ਐਕਸੀਡੈਂਟ ਹੋਇਆ। ਇਦਾਂ ਪੰਜਾਬ ਦੇ ਵਿੱਚ ਅਨੇਕਾਂ ਐਕਸੀਡੈਂਟ ਰੋਜ਼ ਹੁੰਦੇ ਆ। ਉਹ ਤਾਂ ਚਲੋ ਹਾਈਲਾਈਟਡ ਕੇਸ ਆ, ਜਿਹੜੇ ਹਾਈਲਾਈਟਡ ਨਹੀਂ ਹੁੰਦੇ, ਇਹ ਬੰਦੇ ਦੀ ਜਾਨ ਵੀ ਚਲੇ ਗਈ, ਪਿੱਛੇ ਤਿੰਨ ਉਹਦੀਆਂ ਕੁੜੀਆਂ ਨੇ, ਜਾਣੀ ਪਰਿਵਾਰ ਵੀ ਬਹੁਤ ਸਦਮੇ 'ਚ ਆ। ਇਹ ਅਵਾਰਾ ਪਸ਼ੂਆਂ ਕਰਕੇ ਬਹੁਤ ਐਕਸੀਡੈਂਟ ਹੁੰਦੇ ਆ, ਇਸ ਕਰਕੇ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਹੁਣ ਮੈਂ ਕਹਿਣਾ ਤਾਂ ਨਹੀਂ ਚਾਹੀਦਾ, ਜਿਵੇਂ ਆਲੇ ਦੁਆਲੇ ਦੀਆਂ ਗਊਸ਼ਾਲਾ ਨੇ ਜਾਂ ਕੁਝ ਵੀ ਹੈ, ਸਰਕਾਰ ਨੂੰ ਇਹਨਾਂ ਨਾਲ ਕੰਟਰੈਕਟ ਕਰਕੇ ਵੀ ਜਿਹੜੀਆਂ ਵੀ ਅਵਾਰਾ ਪਸ਼ੂਆਂ ਨੇ ਵੀ ਇਹ ਤੁਹਾਨੂੰ ਸੇਵਾ ਕਰਨੀ ਚਾਹੀਦੀ ਹੈ ਇਹਨਾਂ ਦੀ, ਉਸ ਕਰਕੇ ਵੀ ਜਿਹੜਾ ਵੀ ਐਕਸੀਡੈਂਟਾਂ ਦਾ ਜਿਹੜਾ ਨਾ ਹੋਣ।
ਇਸ਼ੂ ਜੀ, ਗੱਲ ਕਰਦੇ ਜਿਸ ਤਰ੍ਹਾਂ ਤੁਸੀਂ ਦੱਸਿਆ ਬੜਾ ਹੀ ਭਿਆਨਕ ਹਾਦਸਾ ਹੋਇਆ ਤੇ ਇੱਕ ਵਿਅਕਤੀ ਦੀ ਜਾਨ ਚਲੀ ਗਈ। ਕੀ ਕਾਰਨ ਸੀ ਐਕਸੀਡੈਂਟ ਤੋਂ ਬਾਅਦ ਕੀ ਉਸ ਵਿਅਕਤੀ ਦੀ ਸਾਂਭ ਸੰਭਾਲ ਨਹੀਂ ਹੋਈ ਜਾਂ ਮੌਕੇ ਤੇ ਹੀ ਉਹਦੀ ਮੌਤ ਹੋ ਗਈ ਸੀ?
ਹਾਂਜੀ, ਬਿਲਕੁਲ ਮੋਦੀ ਜੀ, ਇਹ ਜਿਹੜਾ ਇੱਥੋਂ ਜੀ ਫਸਟ ਏਡ ਆਪਣੇ ਬੜੇ ਇਹ ਮੰਦਭਾਗੀ ਗੱਲ ਹੈ ਕਿ ਸਾਨੂੰ ਫਸਟ ਏਡ ਨਹੀਂ ਮਿਲਦੀ ਹੈਗੀ। ਜਦੋਂ ਵੀ ਕੋਈ ਅਸੀਂ ਐਕਸੀਡੈਂਟ ਚੱਕਦੇ ਹਾਂ, ਹੁਣ ਇੰਨਾ ਟਾਈਮ ਤਾਂ ਹੁੰਦਾ ਨਹੀਂ ਹੈਗਾ ਕਿ ਪਹਿਲਾਂ ਉਹਨਾਂ ਦੀ ਫੈਮਿਲੀ ਨੂੰ ਬੁਲਾਈਏ ਜਾਂ ਉਹ ਬੁਲਾਈਏ ਜਾਂ ਉਹ ਬੁਲਾਈਏ। ਇਹ ਕੋਈ ਇਦਾਂ ਦਾ ਹੋਣਾ ਚਾਹੀਦਾ ਵੀ ਹਰੇਕ ਹਸਪੀਟਲ ਦੀ ਜ਼ਿੰਮੇਵਾਰੀ ਬਣਦੀ ਹੈ, ਜੋ ਵੀ ਕੋਈ ਪੇਸ਼ੈਂਟ ਆਵੇ ਉਦੋਂ ਫਸਟ ਏਡ ਦੇਣੀ ਚਾਹੀਦੀ ਹੈ। ਐਟਲੀਸਟ ਉਹ ਇੰਨੀ ਬਲੀਡਿੰਗ ਸੀ, ਉਹਦੀ ਬਲੀਡਿੰਗ ਸਾਫ਼ ਕਰ ਦਿੰਦੇ ਜਾਂ ਉਹਨੂੰ ਕੋਈ ਵੀ ਫਸਟ ਏਡ ਦੇ ਦਿੰਦੇ ਜਾਂ ਇੰਜੈਕਸ਼ਨ ਇਦਾਂ ਦੇ ਲਗਾ ਦਿੰਦੇ ਕਿ ਉਹਦਾ ਬਲੱਡ ਰੁਕ ਜਾਂਦਾ। ਹੁਣ ਅਸੀਂ ਦੋਰਾਹੇ ਸ਼ਹਿਰ 'ਚ ਹੈਗੇ ਆ, ਇੱਥੇ ਹੁਣ ਜਿਹੜਾ ਆਪਣਾ ਸਰਕਾਰੀ ਹਸਪੀਟਲ ਆ, ਹੁਣ ਇੱਥੋਂ ਬਹੁਤ ਸਵਾਲ ਉੱਠਦੇ ਆ ਇੱਕ ਐਕਸੀਡੈਂਟ ਨਾਲ ਕਿ ਉਹ ਜਿਹੜਾ ਸਰਕਾਰੀ ਹਸਪੀਟਲ ਇੱਥੇ ਆਪਣਾ ਸਿਰਫ ਬਿਲਡਿੰਗ ਦੇ ਨਾਂ ਤੇ ਖੜਾ ਵਾ, ਉਹ ਪ੍ਰੋਪਰ ਉਹਦੀ ਉੱਥੇ ਜੇ ਉਹ ਓਪਨ ਹੋਇਆ ਹੁੰਦਾ ਸ਼ਾਇਦ ਉਹ ਬੰਦੇ ਦੀ ਜਾਨ ਬਚ ਜਾਂਦੀ। ਹੁਣ ਜਿਹਦੇ ਨਾਲ ਘਟਨਾ ਵਾਪਰੀ ਆ, ਜਿਹਦਾ ਘਰ ਦਾ ਜੀ ਗਿਆ, ਦੁੱਖ ਤਾਂ ਉਹਨੂੰ ਪਤਾ ਕੀ ਆ। ਅਸੀਂ ਤਾਂ ਸਿਰਫ ਚਲੋ ਇਹ ਕਹਿ ਲਓ ਵੀਡੀਓ ਬਣਾ ਕੇ ਅਸੀਂ ਇੱਕ ਮੈਸੇਜ ਦੇ ਦਾਂਗੇ, ਪਰ ਜਿਹਦਾ ਜੀ ਹੋਈ ਹਮੇਸ਼ਾ ਲਈ ਚਲੇ ਗਿਆ, ਜਿਨ੍ਹਾਂ ਦਾ ਧੀਆਂ ਦਾ, ਜਿਨ੍ਹਾਂ ਦਾ ਪਿਓ ਹਮੇਸ਼ਾ ਲਈ ਚਲੇ ਗਿਆ, ਦੁੱਖ ਤਾਂ ਉਹਨਾਂ ਨੂੰ ਪਤਾ ਕੀ ਹੈ ਜੀ।
ਇਸ਼ੂ ਜੀ, ਪ੍ਰਸ਼ਾਸਨ ਔਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜਾ ਦੋਰਾਹੇ ਦਾ ਇੱਕ ਸਿਵਲ ਹਸਪੀਟਲ ਹੈ ਜੀ, ਇਹ ਖੁੱਲੇ। ਇੱਥੇ 108 ਨੰਬਰ ਐਂਬੂਲੈਂਸ ਆਪਣੇ ਦੋਰਾਹੇ ਸ਼ਹਿਰ ਦੇ ਵਿੱਚ ਹੋਵੇ। ਹੁਣ ਸਾਡੀ ਐਂਬੂਲੈਂਸ ਹੈਗੀ ਤਾਂ ਹੈ, ਬਟ ਸਾਡੇ ਨਾਲ ਕੋਈ ਡਾਕਟਰ ਨਹੀਂ ਨਾ ਹੁੰਦਾ। ਅਸੀਂ ਤਾਂ ਸਿਰਫ ਇੱਕ ਪੇਸ਼ੈਂਟ ਨੂੰ ਚੱਕ ਕੇ ਹਸਪੀਟਲ 'ਚ ਛੱਡ ਸਕਦੇ ਹਾਂ। ਜੇ ਐਂਬੂਲੈਂਸ ਦੇ ਨਾਲ ਨਾਲ ਜਿਹੜੇ ਅੰਦਰ ਡਾਕਟਰ ਹੁੰਦੇ ਜਾਂ ਕੁਛ ਹੈ, ਉਹ ਫੈਸਿਲਿਟੀ ਅਸੀਂ ਨਹੀਂ ਪ੍ਰੋਵਾਈਡ ਕਰ ਸਕਦੇ ਹੈਗੇ। ਇਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਾਂ ਤਾਂ ਇੱਥੇ ਜਿਹੜੇ ਹਸਪੀਟਲ ਆ ਜਾਂ ਇਹਨਾਂ ਨੂੰ ਫਸਟ ਏਡ ਦੇਣੀ ਕੰਪਲਸਰੀ ਕਰਨ, ਹਰੇਕ ਨੂੰ ਜਿੱਥੇ ਵੀ ਹਸਪੀਟਲ ਹੈਗਾ ਫਸਟ ਏਡ ਕੰਪਲਸਰੀ ਕਰਨ, ਜਾਂ ਤਾਂ 108 ਨੰਬਰ, ਸੌਰੀ, ਇਹ ਆਪਣਾ ਜਿਹੜਾ ਸਿਵਲ ਹਸਪੀਟਲ ਹੈ, ਇਹ ਪ੍ਰੋਪਰ ਤਰੀਕੇ ਨਾਲ ਇੱਥੇ ਚੱਲੇ। ਆਉਂਦੇ ਜਾਂਦੇ ਤੁਸੀਂ ਆਪਣੇ ਆਪ ਦੇਖ ਲਓ, ਜੀਟੀ ਰੋਡ ਤੋਂ ਆਪਣਾ ਜੇ ਖੰਨੇ ਵੱਲ ਤੋਂ ਲੁਧਿਆਣੇ ਵੱਲ ਨੂੰ ਜਾਈਏ, ਇਹ ਬੜਾ ਪੁਆਇੰਟ ਤੇ ਹਸਪੀਟਲ ਹੈਗਾ। ਲੁਧਿਆਣੇ ਦਾ ਹਸਪੀਟਲ ਵੀ ਬਹੁਤ ਅੰਦਰ ਜਾ ਕੇ ਆ। ਫਿਰ ਜਹਾਂ ਫਿਲੌਰ ਸਾਰਾ ਲੁਧਿਆਣੇ ਤੋਂ ਮਾਝਾ ਮਾਲਵਾ ਦੁਆਬਾ ਚੇਂਜ ਹੋ ਜਾਂਦਾ, ਸਾਰੇ ਰੂਟਸ ਚੇਂਜ ਹੋ ਜਾਂਦੇ ਆ, ਕੋਈ ਵੀ ਇੰਦਾ ਮੌਕੇ ਤੇ ਹਸਪੀਟਲ ਨਹੀਂ ਹੈਗਾ। ਇਹ ਮੌਕੇ ਤੇ ਆ, ਕਈ ਜਾਨਾਂ ਬਚ ਜਾਣਗੀਆਂ ਜੇ ਹਸਪੀਟਲ ਇਹ ਖੁੱਲ ਜਵੇ। ਸਾਡੀ ਇਹੀ ਬੇਨਤੀ ਆ, ਸਾਡੇ ਸ਼ਹਿਰ ਵੱਲੋਂ ਕਹਿ ਲਓ, ਪ੍ਰੈਸ ਕਾਨਫਰੰਸ ਵੱਲੋਂ ਕਹਿ ਲਓ ਜਾਂ ਸਾਡੇ ਸਾਰੇ ਐਨਜੀਓਸ ਵੱਲੋਂ ਕਹਿ ਲਓ, ਇਹੀ ਬੇਨਤੀ ਹੈ ਕਿ ਇਹ ਜਿਹੜਾ ਹਸਪੀਟਲ ਜਲਦੀ ਖੁੱਲ੍ਹਣਾ ਚਾਹੀਦਾ ਤੇ ਫਸਟ ਏਡ ਆ ਜਿਹੜੀ, ਜਿਹੜਾ ਵੀ ਕੋਈ ਪੇਸ਼ੈਂਟ ਆਵੇ ਉਹਨੂੰ ਪ੍ਰੋਪਰ ਮਿਲੇ।